ਬਸ।
ਮੈਂ ਹੁਣ ਜਦੋਂ ਇਹਨਾਂ ਨੇ ਜਿੰਦਰਾ, ਮੈਨੂੰ ਪਤਾ ਲੱਗਿਆ ਕਿ ਤੋੜੇ ਆ ਜਿੰਦਰੇ ਇਹਨਾਂ ਨੇ, ਤਾਂ ਮੈਂ ਐਸਐਸਪੀ ਸਾਹਿਬ ਨੂੰ ਫੋਨ ਕੀਤਾ। ਉਹਨਾਂ ਨੇ ਕਿਹਾ ਕਿ ਮੈਂ ਪੀਸੀਆਰ ਭੇਜਦਾ ਤੁਹਾਡੇ ਨਾਲ ਤਿੰਨ ਚਾਰ ਬੰਦੇ, ਸੋ ਉਹ ਆਉਣਗੇ ਤੇ ਤੁਹਾਡਾ ਬਿਆਨ ਲੈਣਗੇ, ਤੇ ਖੁਲਵਾ ਕੇ ਤੁਸੀਂ ਐਂ ਕਰੋ, ਉੱਥੇ ਆਪਦਾ ਰਿਕਾਰਡ ਚੈੱਕ ਕਰ ਲਓ ਤੇ ਆਪਦਾ ਲੌਕ ਲਗਾ ਦਿਓ।
ਨਹੀਂ, ਅੰਦਰ ਆਏ ਜੀ, ਸਾਰੇ ਗਏ, ਅੰਦਰ ਗਏ, ਸਵੇਰੇ ਗਏ ਆ। ਸ਼ਾਮ ਨੂੰ ਉਹਨੂੰ ਜਦੋਂ ਸਸਪੈਂਡ, ਫਿਰ ਅਸੀਂ ਕਿਵੇਂ ਅੰਦਰ, ਅਸੀਂ ਮੈਨੇਜਮੈਂਟ ਕੋਈ ਨਹੀਂ ਹੈਗਾ ਸਕੂਲ ਦੇ ਵਿੱਚ, ਕਿਵੇਂ ਚਲੇ ਜਾਣਗੇ?
ਪਰ ਉਹਨਾਂ ਨੇ ਕੋਈ ਨਿਆਂ ਨਹੀਂ ਦਿੱਤਾ ਔਰ ਗੇਟ ਨਹੀਂ ਖੋਲ ਰਹੇ। ਪੀਸੀਆਰ ਵੀ ਮਿੰਨਤਾਂ ਕੱਢ ਕੇ ਚਲੀ ਗਈ, ਉਹਨਾਂ ਨੇ ਨਹੀਂ ਖੋਲਿਆ। ਪੇਰੈਂਟਸ ਵੀ ਆਏ ਮੇਰੇ ਨਾਲ, ਉਹ ਪੇਰੈਂਟਸ ਦਾ ਵੀ ਵਿਊ ਇਹ ਹੈ ਕਿ ਲੈ ਵੀ ਇਹ ਧੱਕੇਸ਼ਾਹੀ ਕਰ ਰਹੇ ਹੈ।
ਇਹਨਾਂ ਦੇ ਖਿਲਾਫ ਕਾਫੀ ਕੰਪਲੇਂਟਸ ਆਈਆਂ ਸੀਗੀਆਂ, ਕੁਝ ਸਾਨੂੰ ਕੋਈ ਪ੍ਰੂਫ ਲੱਗੇ ਸੀ। ਅਸੀਂ ਉਹਦੇ ਵਾਸਤੇ ਇਹਨੂੰ ਨੋਟਿਸ ਦਿੱਤਾ ਵੀ ਸਾਨੂੰ 7 ਦਿਨ ਦਾ ਵੀ ਜੇ ਜਵਾਬ ਦਿੱਤਾ ਜਾਵੇ, ਇਹਦਾ ਸਾਰਾ ਕਲੀਅਰ ਕੀਤਾ ਜਾਵੇ, ਤਾਂ ਅਸੀਂ ਇਹ ਸਸਪੈਂਡ ਕੀਤਾ, ਨਾ ਕਿ ਇਹਨੂੰ ਕੱਢਿਆ ਗਿਆ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. ਬਾਬਾ ਫਰੀਦ ਵਿੱਦਿਅਕ ਅਤੇ ਧਾਰਮਿਕ ਸੰਸਥਾਵਾਂ ਦੇ ਚੇਅਰਮੈਨ ਸਰਦਾਰ ਇੰਦਰਜੀਤ ਸਿੰਘ ਖਾਲਸਾ ਦੀ ਮੌਤ ਤੋਂ ਬਾਅਦ ਸੰਸਥਾਵਾਂ ਦੀ ਸਾਂਭ ਸੰਭਾਲ ਨੂੰ ਲੈ ਕੇ ਪੈਦਾ ਹੋਏ ਕਲੇਸ਼ ਦਾ ਸੇਕ ਹੁਣ ਬਾਬਾ ਫਰੀਦ ਪਬਲਿਕ ਸਕੂਲ ਤੱਕ ਪਹੁੰਚ ਗਿਆ ਹੈ ਤੇ ਅੱਜ ਸਕੂਲ ਪ੍ਰਿੰਸੀਪਲ ਤੇ ਸਕੂਲ ਪ੍ਰਬੰਧਕ ਕਮੇਟੀ ਆਹਮੋ ਸਾਹਮਣੇ ਦਿਖਾਈ ਦਿੱਤੇ, ਜਦੋਂ ਸਕੂਲ ਪ੍ਰਿੰਸੀਪਲ ਨੂੰ ਪ੍ਰਬੰਧਕਾਂ ਨੇ ਸਸਪੈਂਡ ਕਰ ਦਿੱਤਾ ਤੇ ਉਸ ਨੂੰ ਸਕੂਲ ਅੰਦਰ ਆਉਣ ਤੇ ਵੀ ਰੋਕ ਲਗਾ ਦਿੱਤੀ। ਦੋਨਾਂ ਪੱਖਾਂ ਨੇ ਇੱਕ ਦੂਸਰੇ ਤੇ ਕਈ ਤਰ੍ਹਾਂ ਦੇ ਅੱਜ ਗੰਭੀਰ ਦੋਸ਼ ਲਾਏ ਤੇ ਸ਼ਾਮ ਨੂੰ ਆਖਰ ਇਸ ਮਾਮਲੇ ਵਿੱਚ ਪੁਲਿਸ ਨੂੰ ਬੁਲਾਉਣਾ ਪਿਆ। ਪੁਲਿਸ ਨੂੰ ਵੀ ਸਕੂਲ ਅੰਦਰ ਦਾਖਲ ਨਹੀਂ ਹੋਣ ਦਿੱਤਾ ਗਿਆ ਤੇ ਆਖਰ ਪੁਲਿਸ ਦੋਨਾਂ ਧਿਰਾਂ ਨੂੰ ਥਾਣੇ ਬੁਲਾ ਕੇ ਮਾਮਲਾ ਨਿਬੇੜਨ ਦਾ ਕਹਿ ਕੇ ਵਾਪਸ ਚਲੀ ਗਈ। ਸਕੂਲ ਅੱਗੇ ਪਹੁੰਚੀ ਪ੍ਰਿੰਸੀਪਲ ਕੁਲਦੀਪ ਕੌਰ ਨੇ ਦੱਸਿਆ ਕਿ ਉਸ ਨੂੰ ਪੇਪਰਾਂ ਵਿੱਚੋਂ ਫੇਲ ਹੋਏ ਬੱਚਿਆਂ ਨੂੰ ਦੁਬਾਰਾ ਟੈਸਟ ਲੈ ਕੇ ਪਾਸ ਕਰਨ ਲਈ ਦਬਾਅ ਪਾਇਆ ਜਾ ਰਿਹਾ ਸੀ, ਜਿਸ ਤੋਂ ਉਹਨਾਂ ਨੇ ਇਨਕਾਰ ਕਰ ਦਿੱਤਾ ਤਾਂ ਇਹਨਾਂ ਨੇ ਪ੍ਰਿੰਸੀਪਲ ਵਾਲੇ ਦਫ਼ਤਰ ਨੂੰ ਵੀ ਤਾਲਾ ਲਾ ਦਿੱਤਾ। ਉਹਨਾਂ ਕਿਹਾ ਕਿ ਉਹਨਾਂ ਨੂੰ ਸ਼ੱਕ ਹੈ ਕਿ ਉਸ ਦੇ ਦਫ਼ਤਰ ਦੀ ਛੁੱਟੀ ਤੋਂ ਬਾਅਦ ਤਾਲੇ ਤੋੜ ਕੇ ਉਸ ਦਾ ਦਫ਼ਤਰੀ ਤੇ ਨਿੱਜੀ ਸਮਾਨ ਕਥਿਤ ਤੌਰ ਤੇ ਖੁਰਦ-ਬੁਰਦ ਕੀਤਾ ਜਾ ਰਿਹਾ ਹੈ, ਜਿਸ ਦੀ ਉਹਨਾਂ ਨੇ ਲਿਖਤੀ ਸ਼ਿਕਾਇਤ Faridkot ਦੇ ਐਸਐਸਪੀ ਸਰਦਾਰ ਹਰਜੀਤ ਸਿੰਘ ਨੂੰ ਕਰ ਦਿੱਤੀ ਹੈ। ਨਾਲ ਹੀ ਸਕੂਲ ਦੀ ਇੱਕ ਹੋਰ ਅਧਿਆਪਕਾ ਰਾਜਵੀਰ ਕੌਰ ਨੇ ਕਿਹਾ ਕਿ ਉਹਨਾਂ ਨੂੰ ਵੀ ਬਿਨਾਂ ਕੋਈ ਨੋਟਿਸ ਦਿੱਤਿਆਂ ਸਿਰਫ ਇਸ ਕਰਕੇ ਸਕੂਲੋਂ ਕੱਢ ਦਿੱਤਾ ਗਿਆ ਕਿ ਉਹ ਪ੍ਰਿੰਸੀਪਲ ਦੀ ਤਾਰੀਫ ਕਰਦੀ ਹੈ ਤੇ ਉਸ ਨੇ ਸਕੂਲ ਦੇ ਕੋਆਰਡੀਨੇਟਰਾਂ ਖਿਲਾਫ ਅਪਸ਼ਬਦ ਵਰਤੇ ਹਨ। ਉਹਨਾਂ ਕਿਹਾ ਕਿ ਉਹਨਾਂ ਨੂੰ ਵੀ ਕਮੇਟੀ ਨੇ ਸਕੂਲ ਵਿੱਚ ਹਾਜ਼ਰੀ ਨਾ ਲਗਾਉਣ ਤੇ ਅੰਦਰ ਆਉਣ ਤੋਂ ਉਹਨਾਂ ਲਈ ਮਨ੍ਹਾ ਕਰ ਦਿੱਤਾ ਹੈ। ਇਸ ਸੰਬੰਧੀ ਜਦੋਂ ਬਾਬਾ ਫਰੀਦ ਵਿੱਦਿਅਕ ਅਤੇ ਧਾਰਮਿਕ ਸੰਸਥਾਵਾਂ ਦੇ ਹਾਲ ਹੀ ਵਿੱਚ ਸੇਵਾਦਾਰ ਚੁਣੇ ਗਏ ਡਾਕਟਰ ਗੁਰਿੰਦਰ ਮੋਹਨ ਸਿੰਘ ਨਾਲ ਸੰਪਰਕ ਕੀਤਾ ਗਿਆ ਤਾਂ ਉਹਨਾਂ ਕਿਹਾ ਕਿ ਪ੍ਰਬੰਧਕ ਕਮੇਟੀ ਉੱਪਰ ਲਾਏ ਗਏ ਸਾਰੇ ਦੋਸ਼ ਬੇਬੁਨਿਆਦ ਹਨ ਤੇ ਸਕੂਲ ਦੀ ਪ੍ਰਿੰਸੀਪਲ ਨੂੰ ਬਕਾਇਦਾ ਨੋਟਿਸ ਦੇ ਕੇ ਉਸ ਦਾ ਜਵਾਬ ਮੰਗਿਆ ਗਿਆ ਹੈ ਤੇ ਇਸੇ ਕਰਕੇ ਓਨੇ ਸਮੇਂ ਲਈ ਉਸ ਨੂੰ ਸਸਪੈਂਡ ਕਰ ਦਿੱਤਾ ਗਿਆ ਹੈ। ਉਹਨਾਂ ਕਿਹਾ ਕਿ ਸਕੂਲ ਵਿੱਚ ਪ੍ਰਿੰਸੀਪਲ ਦੀ ਜਗ੍ਹਾ ਹੁਣ ਵਾਈਸ ਪ੍ਰਿੰਸੀਪਲ ਦੀ ਨਿਯੁਕਤੀ ਕਰ ਦਿੱਤੀ ਗਈ ਹੈ ਤੇ ਸਕੂਲ ਵਿੱਚ ਪੜ੍ਹ ਰਹੇ ਬੱਚਿਆਂ ਤੇ ਉਹਨਾਂ ਦੇ ਮਾਪਿਆਂ ਨੂੰ ਕਿਸੇ ਵੀ ਤਰ੍ਹਾਂ ਦਾ ਫਿਕਰ ਕਰਨ ਦੀ ਕੋਈ ਜ਼ਰੂਰਤ ਨਹੀਂ ਹੈ। ਇਸ ਸਾਰੇ ਮਾਮਲੇ ਦਾ ਜਲਦੀ ਹੀ ਹੱਲ ਕੱਢ ਲਿਆ ਜਾਵੇਗਾ।
ਬਾਬਾ ਫਰੀਦ ਪਬਲਿਕ ਸਕੂਲ ਦੇ ਵਿੱਚ ਬਹੁਤ ਦਿਨਾਂ ਤੋਂ, ਬਹੁਤ 3 ਮਹੀਨਿਆਂ ਤੋਂ ਐਟਲੀਸਟ ਪ੍ਰੋਬਲਮਸ ਚੱਲ ਰਹੀਆਂ।
ਜਦੋਂ ਦੇ ਸਰਦਾਰ ਇੰਦਰਜੀਤ ਸਿੰਘ ਜੀ ਖਾਲਸਾ ਜੀ ਪੂਰੇ ਹੋਏ ਹੈ, ਉਸ ਤੋਂ ਬਾਅਦ ਇੰਨੀਆਂ ਘਟਨਾਵਾਂ ਹੋ ਰਹੀਆਂ ਡੇ ਬਾਏ ਡੇ ਦੇਖਣ ਨੂੰ ਮਿਲਦੀਆਂ, ਲੋਕ ਵੀ ਇਕੱਠੇ ਹੁੰਦੇ ਆ। ਸਾਰੀਆਂ ਸੰਸਥਾਵਾਂ ਵਿੱਚ ਪ੍ਰੋਬਲਮ ਹੈ, ਇਕੱਲੀ ਸਕੂਲ ਵਿੱਚ ਨਹੀਂ। ਇਹ ਪ੍ਰੋਬਲਮਸ ਵਧਦੀਆਂ ਜਾ ਰਹੀਆਂ ਡੇ ਬਾਏ ਡੇ। ਇੰਨਾ ਡਰ ਦਾ ਮਾਹੌਲ ਬਣ ਗਿਆ ਹੋਇਆ ਹੈ ਸਾਰੇ ਟੀਚਰਸ ਵਿੱਚ, ਬੱਚਿਆਂ ਦੇ ਵਿੱਚ, ਕਿਉਂਕਿ ਜਦੋਂ ਇਹ ਗੱਡੀਆਂ ਦਾ ਪੂਰਾ ਕਾਫਲਾ ਭਰ ਕੇ ਆਉਂਦਾ ਹੈ, ਪੰਜ ਪੰਜ, ਛੇ ਛੇ, ਸੱਤ ਸੱਤ ਗੱਡੀਆਂ ਆਉਂਦੀਆਂ, ਟੀਚਰਸ ਦੇਖਦੇ ਰਹਿ ਜਾਂਦੇ ਆ ਕਿ ਪਤਾ ਨਹੀਂ ਅੱਜ ਕੀ ਹੋ ਜਾਊਗਾ, ਅੱਜ ਕਿਸ ਟਾਈਪ ਦਾ ਮਾਹੌਲ ਹੋ ਜਾਊਗਾ। ਇਹਨਾਂ ਨੇ ਹਰ ਟੀਚਰ ਨੂੰ ਬੁਲਾ ਕੇ, ਤਿੰਨ ਟੀਚਰਸ ਨੂੰ ਤਾਂ ਮੇਰੇ ਸਾਹਮਣੇ ਬਿਨਾਂ ਨੋਟਿਸ ਤੋਂ, ਬਿਨਾਂ ਕਿਸੇ ਚੀਜ਼ ਤੋਂ ਇਹਨਾਂ ਨੂੰ ਕੱਢ ਦਿੱਤਾ ਗਿਆ ਔਰ ਇੱਕ ਜਿਹੜੇ ਕਲਾਸ 4 ਸੀ, ਉਹਨਾਂ ਨੂੰ ਵੀ ਕੱਢ ਦਿੱਤਾ ਗਿਆ। ਹੁਣ ਵੀ ਇੰਨਾ ਡਰ ਦਾ ਮਾਹੌਲ ਹੈ ਕਿ ਉਹ ਡਰਦੇ ਮਾਰੇ ਆਪਣਾ ਗੇਟ ਨਹੀਂ ਖੋਲ੍ਹਦੇ, ਕੁਛ ਨਹੀਂ ਖੋਲ੍ਹਦੇ। ਮੈਂ ਕੱਲ੍ਹ ਅੱਜ ਤੱਕ ਡਿਊਟੀ ਦੇ ਵੈਸੇ ਪ੍ਰਿੰਸੀਪਲ ਮੌਜੂਦ ਹਾਂ, ਚੱਲ ਵੀ ਰਹੀ ਹਾਂ। ਮੈਨੂੰ ਕੋਈ ਨੋਟਿਸ ਨਹੀਂ ਗਿਆ ਰਿਟਨ, ਮੈਨੂੰ ਕੋਈ ਰਜਿਸਟਰਡ ਪੋਸਟ ਨਹੀਂ ਗਿਆ, ਮੈਨੂੰ ਬੁਲਾ ਕੇ ਨਹੀਂ ਕੋਈ ਕਿਹਾ ਗਿਆ ਕਿ ਤੁਹਾਡੇ 'ਚ ਆਹ ਗਲਤੀ ਹੈ, ਕਿ ਮੈਂ ਪਿਛਲੇ 16 ਸਾਲ ਤੋਂ ਪ੍ਰਿੰਸੀਪਲਸ਼ਿਪ ਕਰ ਰਹੀ ਹਾਂ। ਉਹ 16 ਸਾਲਾਂ ਵਿੱਚ ਸਰਦਾਰ ਇੰਦਰਜੀਤ ਸਿੰਘ ਜੀ ਖਾਲਸਾ ਜੀ ਨੂੰ ਪਲੱਸ ਸਾਰੇ ਪੇਰੈਂਟਸ ਨੂੰ, ਕਿਸੇ ਬੱਚੇ ਨੂੰ, ਕਿਸੇ ਅਧਿਆਪਕਾਂ ਨੂੰ ਕੋਈ ਪ੍ਰੋਬਲਮ ਨਹੀਂ ਰਹੀ। ਅੱਜ 3 ਮਹੀਨਿਆਂ ਤੋਂ ਇਹ ਜਿਹੜੇ ਤਿੰਨ ਮੈਨੇਜਮੈਂਟ, ਚਾਰ ਮੈਨੇਜਮੈਂਟ ਵਾਲੇ ਮੈਂਬਰਸ ਨੇ, ਉਹਨਾਂ ਤਿੰਨਾਂ ਚਾਰਾਂ ਨੂੰ ਪ੍ਰੋਬਲਮ ਆ ਰਹੀ ਹੈ। ਅੱਧੀ ਤੋਂ ਜ਼ਿਆਦਾ ਮੈਨੇਜਮੈਂਟ ਮੇਰੇ ਨਾਲ ਹੈ। ਮੈਂ ਕੱਲ੍ਹ ਜਿਵੇਂ ਗਈ ਹਾਂ ਸਕੂਲ ਚੋਂ ਤੇ ਲੋਕ ਲਗਾ ਕੇ ਆਪਦੇ ਆਫਿਸ ਨੂੰ ਜਾਂਦੀ ਹਾਂ। ਇਹਨਾਂ ਨੇ ਮੈਨੂੰ ਨਹੀਂ ਪਤਾ ਕਦੋਂ ਆਪਦਾ ਲੋਕ ਲਿਆ ਕੇ ਤੇ ਉੱਤੇ ਲਗਾਤਾ, ਦੋ ਲੋਕ ਲੱਗ ਗਏ। ਉਹਦੀ ਮੇਰੇ ਕੋਲ ਸਕਰੀਨਸ਼ਾਟ ਹੈਗਾ, ਮੈਂ ਸਵੇਰੇ ਉਹਦੀ ਵੀਡੀਓ ਵੀ ਬਣਾਈ ਹੈ, ਉਹ ਮੇਰੇ ਕੋਲ ਹੈਗਾ। ਜਦੋਂ ਮੈਂ ਆਪਣਾ ਆਫਿਸ ਖੋਲ੍ਹਣ ਗਈ ਤਾਂ ਉੱਥੇ ਦੋ ਲੋਕ ਲੱਗੇ ਹੋਏ ਸੀ। ਮੇਰੇ ਨਾਲ ਕਮੇਟੀ ਦੇ ਮੈਂਬਰ ਸੀਗੇ, ਪੇਰੈਂਟਸ ਬਹੁਤ ਸਾਰੇ ਇਕੱਠੇ ਹੋਏ ਹੋਏ ਸੀਗੇ। ਇਹਨਾਂ ਨੇ ਕਿਸੇ ਨੂੰ ਵੀ ਅੰਦਰ ਨਹੀਂ ਵੜਨ ਦਿੱਤਾ। ਸਵੇਰ ਦੀ ਵੀਡੀਓ ਵੀ ਬਣੀ ਹੈ, ਲੋਕਾਂ ਨੇ ਵੀਡੀਓ ਬਣਾਈ ਹੈ ਕਿ ਲੈ ਵੀ ਕਿਸ ਟਾਈਪ ਦਾ ਮਾਹੌਲ ਇੱਥੇ ਕ੍ਰੀਏਟ ਕੀਤਾ ਗਿਆ। ਹੁਣ ਇਹਨਾਂ ਨੇ ਜਿੰਦਰਾ ਮੇਰੇ, ਮੈਂ ਅੱਜ 10 ਵਜੇ ਚਲੀ ਗਈ ਸੀ ਇੱਥੋਂ, ਪਰ ਇਹਨਾਂ ਨੇ ਪਿੱਛੋਂ ਲੋਕ ਤੋੜ ਕੇ, ਦੋਨੇ ਲੋਕ ਤੋੜ ਕੇ ਇਹਨਾਂ ਨੇ ਆਪਣਾ ਅੰਦਰ ਜੋ ਵੀ ਰਿਕਾਰਡ ਸੀ ਚੋਰੀ ਕੀਤਾ, ਲਿਆ, ਮੈਨੂੰ ਨਹੀਂ ਪਤਾ ਕਿੱਥੇ ਕੀਤਾ, ਕਿੱਥੇ ਗੁੰਮ ਕਰਤਾ। ਉਹਦੇ ਵਿੱਚ ਪੈਸੇ ਵੀ ਪਏ ਸੀ ਮੇਰੇ, ਉਹ ਵੀ ਉਹਦੇ ਵਿੱਚ ਸੀ। ਮੈਨੂੰ ਨਹੀਂ ਪਤਾ ਕਿਹੜੀਆਂ ਕਿਹੜੀਆਂ ਚੀਜ਼ਾਂ ਹੋਰ ਵੀ ਜਿਹੜੀਆਂ, ਲੈਪਟਾਪ ਹੈ ਉੱਥੇ, ਮੋਬਾਈਲਸ ਵਗੈਰਾ ਵੀ ਸੀਗੇ ਬੱਚਿਆਂ ਦੀਆਂ, ਕੁਛ ਚੀਜ਼ਾਂ ਹੋਰ ਵੀ ਪਈਆਂ ਹੋਈਆਂ ਸੀ ਉੱਥੇ, ਫਾਈਲਸ ਹੈ, ਟੀਚਰਾਂ ਦਾ ਰਿਕਾਰਡ ਹੈ, ਜਿਹੜਾ ਮੈਨੂੰ ਕਹਿੰਦੇ ਰਿਕਾਰਡ ਹੈ ਵੀ ਇਹ ਕਿੱਥੇ, ਉਹ ਰਿਕਾਰਡ ਮੇਰੇ ਆਫਿਸ ਵਿੱਚ ਪਿਆ ਸੀ। ਉਹ ਸਾਰੇ ਦਾ ਸਾਰਾ ਰਿਕਾਰਡ ਜਿਹੜਾ ਹੁਣ ਅਗਰ ਮੈਨੂੰ ਨਾ ਮਿਲਿਆ ਤੇ ਇਹਦੀ ਜ਼ਿੰਮੇਵਾਰੀ ਇਹਨਾਂ ਦੀ ਹੋਊਗੀ, ਕਿਉਂਕਿ ਇਹ 3 ਮਹੀਨਿਆਂ ਤੋਂ ਇੰਨੇ ਕੁ ਜ਼ਿਆਦਾ ਟੌਰਚਰ ਕਰ ਰਹੇ ਸੀਗੇ ਬਿਨ ਗੱਲ ਤੋਂ, ਕਿਉਂਕਿ ਇਹਨਾਂ ਨੇ ਐਡਮਿਸ਼ਨਸ ਦਾ ਕਿਹਾ, ਗਲਤ ਐਡਮਿਸ਼ਨਸ ਲੈ ਰਹੇ ਹੈ। ਫੇਲੀਅਰਸ ਬੱਚਿਆਂ ਨੂੰ ਜਿਹੜੇ ਫੇਲ ਹੋ ਗਏ ਸੀ ਪਲੱਸ 1 ਚੋਂ, ਉਹਨਾਂ ਦੇ ਰੀਟੈਸਟ ਕਰ ਕਰਕੇ, ਦੁਬਾਰਾ ਕੰਪਾਰਟਮੈਂਟ ਦੇ ਟੈਸਟ ਕਰ ਕਰਕੇ ਇਹਨਾਂ ਨੇ ਦੁਬਾਰਾ ਕਰਨ ਨੂੰ ਕਹੇ ਗਏ ਕਿ ਇਹਨਾਂ ਨੂੰ ਪਾਸ ਕੀਤਾ ਜਾਵੇ। ਇਸੇ ਤਰ੍ਹਾਂ ਬੱਚੇ ਜਿਹੜੇ ਫੇਲ ਹੋਏ ਆ ਉਹ ਲੈਂਦੇ ਆ। ਮੈਂ ਇਹਨਾਂ ਦੇ ਵਿੱਚ ਆਬਜੈਕਸ਼ਨ ਲਗਾਉਣੀ ਹੈ। ਮੈਂ ਹੁਣ ਜਦੋਂ ਇਹਨਾਂ ਨੇ ਜਿੰਦਰਾ, ਮੈਨੂੰ ਪਤਾ ਲੱਗਿਆ ਕਿ ਤੋੜੇ ਆ ਜਿੰਦਰੇ ਇਹਨਾਂ ਨੇ, ਤਾਂ ਮੈਂ ਐਸਐਸਪੀ ਸਾਹਿਬ ਨੂੰ ਫੋਨ ਕੀਤਾ। ਉਹਨਾਂ ਨੇ ਕਿਹਾ ਕਿ ਮੈਂ ਪੀਸੀਆਰ ਭੇਜਦਾ ਤੁਹਾਡੇ ਨਾਲ ਤਿੰਨ ਚਾਰ ਬੰਦੇ, ਸੋ ਉਹ ਆਉਣਗੇ ਤੇ ਤੁਹਾਡਾ ਬਿਆਨ ਲੈਣਗੇ, ਤੇ ਖੁਲਵਾ ਕੇ ਤੁਸੀਂ ਐਂ ਕਰੋ, ਉੱਥੇ ਆਪਦਾ ਰਿਕਾਰਡ ਚੈੱਕ ਕਰ ਲਓ ਤੇ ਆਪਦਾ ਲੋਕ ਲਗਾ ਦਿਓ। ਜਦੋਂ ਮੈਂ ਇੱਥੇ ਆਈ ਤੇ ਉਹ ਜਿਹੜਾ ਮੇਨ ਗੇਟ ਹੈ, ਉੱਥੋਂ ਦੇ ਮੇਨ ਗੇਟ ਵਾਲੇ ਪਲੱਸ ਅੰਦਰ ਕੁਝ ਮੈਨੇਜਮੈਂਟ ਵਾਲੇ ਮੈਂਬਰ ਬੈਠੇ ਸੀਗੇ, ਦੋ ਇੱਕ ਦੋ, ਪਰ ਉਹਨਾਂ ਨੇ ਕੋਈ ਨਿਆਂ ਨਹੀਂ ਦਿੱਤਾ ਔਰ ਗੇਟ ਨਹੀਂ ਖੋਲ੍ਹ ਰਹੇ। ਪੀਸੀਆਰ ਵੀ ਮਿੰਨਤਾਂ ਕੱਢ ਕੇ ਚਲੀ ਗਈ, ਉਹਨਾਂ ਨੇ ਨਹੀਂ ਖੋਲ੍ਹਿਆ।
ਪੇਰੈਂਟਸ ਵੀ ਹੈ ਮੇਰੇ ਨਾਲ, ਉਹ ਪੇਰੈਂਟਸ ਦਾ ਵੀ ਵਿਊ ਇਹ ਹੈ ਕਿ ਲੈ ਵੀ ਇਹ ਧੱਕੇਸ਼ਾਹੀ ਕਰ ਰਹੇ ਹੈ ਔਰ ਜਿਹੜਾ ਇਹਨਾਂ ਨੂੰ ਇਹ ਆਪਣੇ ਆਪ ਹੀ ਦੇਣੀ ਪਊਗੀ, ਕਿਉਂਕਿ ਲੋਕਾਂ ਨੂੰ ਇਹ ਜਵਾਬਦੇਹ ਹੈ, ਮੈਨੂੰ ਨਹੀਂ ਜਵਾਬਦੇਹ, ਲੋਕਾਂ ਨੂੰ ਵੀ ਜਵਾਬਦੇਹ ਹੈ।
ਉਹਨਾਂ ਦਾ ਇਹ ਕਹਿਣਾ ਸੀ ਕਿ ਸ਼ੋਅ ਕਾਜ਼ ਨੋਟਿਸ ਦੇਣ ਤੋਂ ਬਾਅਦ ਤੁਹਾਨੂੰ ਇੱਕ ਹਫ਼ਤੇ ਲਈ ਸਸਪੈਂਡ ਕੀਤਾ ਹੋਇਆ।
ਦੇਖੋ, ਮੈਨੂੰ ਕੋਈ ਨੋਟਿਸ ਨਹੀਂ ਆਇਆ, ਮੈਂ ਕੋਈ ਰਿਸੀਵ ਨਹੀਂ ਕੀਤਾ ਨੋਟਿਸ। ਇਹ ਝੂਠ ਬੋਲ ਰਹੇ ਹੈ ਕਿ ਮੈਨੂੰ ਨੋਟਿਸ ਕੋਈ ਆਇਆ। ਬੰਦ ਲਿਫਾਫਿਆਂ 'ਚ ਕੀ ਭੇਜਦੇ ਆ, ਕੀ ਨਹੀਂ। ਜਦੋਂ ਇੱਕ ਡਾਊਟ ਦਾ ਮਾਹੌਲ ਬਣਦਾ ਤੇ ਉੱਥੇ ਕੋਈ ਸਾਈਨ ਵੀ ਨਹੀਂ ਕਰਦਾ। ਕਹਿੰਦੇ ਬੰਦ ਲਿਫਾਫੇ ਤੇ ਕਰੋ ਆਪਦੇ ਸਾਈਨ, ਉਹ ਬਿਲਕੁਲ ਨਹੀਂ ਮੈਂ ਕਰਨੇ, ਕਿਸੇ ਨੇ ਵੀ ਨਹੀਂ ਕਰਨੇ। ਅੱਜ ਮੈਂ ਸਵੇਰੇ ਡਿਊਟੀ ਤੇ ਆਈ ਸੀ, ਮੇਰੇ ਨਾਲ ਕੁਝ ਮੈਂਬਰਸ ਵੀ ਸੀਗੇ ਆਪਣੇ ਕਮੇਟੀ ਦੇ ਔਰ ਪੇਰੈਂਟਸ ਵੀ ਬਹੁਤ ਜ਼ਿਆਦਾ ਸੀ, ਜਿਹੜਾ ਇਹਨਾਂ ਨੇ ਅੰਦਰ ਜਾਣ ਤੋਂ ਵੀ ਰੋਕਿਆ, ਬਟ ਮੈਂ ਫਿਰ ਵੀ ਅਸੀਂ ਸਾਰੇ ਅੰਦਰ ਗਏ, ਕਿਉਂਕਿ ਉਹਨਾਂ ਨੇ ਕਹਿਤਾ ਸੀਗਾ ਕਿ ਖੋਲੋ। ਅਸੀਂ ਅੰਦਰ ਗਏ ਤੇ ਅੰਦਰ ਜਾ ਕੇ ਵੇਖਿਆ ਤੇ ਲੌਕ ਲੱਗਿਆ ਹੋਇਆ ਸੀ, ਸੋ ਡਿਊਟੀ ਨਹੀਂ ਕਰ ਸਕੇ। ਇਹਨਾਂ ਨੂੰ ਬੁਲਾਇਆ ਗਿਆ ਸਾਰੇ ਮੈਂਬਰਸ ਨੂੰ, ਵੇਟ ਕੀਤੀ ਅਸੀਂ ਕਾਫੀ ਟਾਈਮ, 10:30 ਦੇ ਕਰੀਬ ਅਸੀਂ ਇੱਥੋਂ ਗਏ।
ਫਿਰ ਪੁਲਿਸ ਨੂੰ ਵੀ ਨਹੀਂ ਅੰਦਰ ਜਾਣ ਦਿੱਤਾ ਹੁਣ ਇਹਨਾਂ ਨੇ?
ਹੁਣ ਪੁਲਿਸ ਨੂੰ ਵੀ ਸ਼ਾਮ ਨੂੰ ਅਸੀਂ ਪੁਲਿਸ ਵਾਲੇ ਨਾਲ ਲੈ ਕੇ ਆਏ ਸੀ, ਪੁਲਿਸ ਵਾਲਿਆਂ ਨੂੰ ਵੀ ਅੰਦਰ ਨਹੀਂ ਲੰਘਣ ਦਿੱਤਾ।
ਤੇ ਪੁਲਿਸ ਹੁਣ ਕੀ ਕਹਿ ਕੇ ਗਈ ਹੈ ਫਿਰ?
ਪੁਲਿਸ ਹੁਣ ਕਹਿ ਕੇ ਗਈ ਹੈ ਕਿ ਦੋਨਾਂ ਧਿਰਾਂ ਨੂੰ ਬੁਲਾਇਆ ਜਾਊਗਾ ਉੱਥੇ ਕੋਤਵਾਲੀ ਦੇ ਵਿੱਚ, ਤੇ ਦੋਨਾਂ ਧਿਰਾਂ ਨੂੰ ਉੱਥੇ ਬੁਲਾਓ ਤਾਂ ਕਿ ਉੱਥੇ ਜਾ ਕੇ ਗੱਲ ਕਰੀਏ ਔਰ ਮੈਡਮ ਪ੍ਰਿੰਸੀਪਲ ਆਪਦੀ ਕੰਪਲੇਂਟ ਜਿਹੜੀ ਹੈ ਉਹ ਐਸਐਸਪੀ ਸਾਹਿਬ ਨੂੰ ਦੇਣ।
ਹਾਂਜੀ ਸਰ, ਮੈਂ ਇੱਥੇ ਟੀਚਰ ਹਾਂ। ਪਿਛਲੇ 13 ਸਾਲ ਤੋਂ ਮੈਂ ਇੱਥੇ ਵਰਕ ਕਰ ਰਹੀ ਹਾਂ ਤੇ ਮੈਂ ਸਪੀਚ ਬੋਲੀ ਸੀ ਸਟੇਜ ਤੇ, ਜਿਹਦੇ ਵਿੱਚ ਮੈਂ ਪ੍ਰਿੰਸੀਪਲ ਮੈਮ ਦੀਆਂ ਪ੍ਰਾਪਤੀਆਂ ਬਾਰੇ ਦੱਸਿਆ ਸੀ ਵੀ ਇਹਨਾਂ ਨੇ ਸਕੂਲ ਦੇ ਲਈ ਬਹੁਤ ਵਧੀਆ ਕੀਤਾ ਅੱਜ ਤੱਕ, ਬਹੁਤ ਵਧੀਆ ਮਤਲਬ ਪ੍ਰਿੰਸੀਪਲ ਰਹੇ ਆ। ਮਤਲਬ ਮੈਂ ਥੋੜਾ ਜਿਹਾ ਦੱਸਤਾ ਵੀ ਇੱਦਾਂ ਇੱਦਾਂ ਰਿਜ਼ਲਟ ਆਏ ਆ ਜਾਂ ਕੁਛ ਵੀ ਇੱਦਾਂ ਲਾਇਬ੍ਰੇਰੀ ਦੇ ਵਿੱਚ ਇਹਨਾਂ ਨੇ ਇੰਨਾ ਕੁਛ ਕੀਤਾ ਹੈਗਾ। ਉਸ ਚੀਜ਼ ਨੂੰ ਲੈ ਕੇ ਹੀ ਮੈਨੂੰ ਮਤਲਬ ਮੈਨੇਜਮੈਂਟ ਦੁਆਰਾ ਬੁਲਾਇਆ ਗਿਆ। ਕਹਿੰਦੇ ਤੁਸੀਂ ਪ੍ਰਿੰਸੀਪਲ ਮੈਮ ਦੇ ਗੁਣਗਾਨ ਕਰ ਰਹੇ ਹੋ ਤਾਂ ਕੀ ਰੀਜ਼ਨ ਹੈ? ਤੇ ਮੈਨੂੰ ਇਹ ਕਿਹਾ ਗਿਆ ਵੀ ਤੁਸੀਂ ਉਹਨਾਂ ਦੇ ਖਿਲਾਫ ਲਿਖ ਕੇ ਦਿਓ ਸਾਨੂੰ ਵੀ ਉਹਨਾਂ ਨੇ ਤੁਹਾਨੂੰ ਬੋਲਣ ਲਈ ਕਿਹਾ ਸੀ, ਸਟੇਜ ਤੇ ਫੋਰਸ ਕੀਤਾ ਸੀ। ਬਟ ਮੇਰੇ ਉਹ ਆਪਣਾ ਹੀ ਪੁਆਇੰਟ ਆਫ View ਸੀਗਾ, ਮੇਰੇ ਆਪਣੇ ਵਰਡ ਸੀ, ਮੈਨੂੰ ਕਿਸੇ ਨੇ ਫੋਰਸ ਨਹੀਂ ਕੀਤਾ ਗਿਆ ਸੀ। ਉਸ ਤੋਂ ਬਾਅਦ ਮੈਨੂੰ ਇਹ ਕਹਿੰਦੇ ਵੀ ਤੁਸੀਂ ਸਕੂਲ ਨਾ ਆਓ ਤੇ ਕੁਛ ਇਹਨਾਂ ਨੇ ਕੋਈ ਐਦਾਂ ਸਟੋਰੀ ਬਣਾ ਲਈ ਵੀ ਤੁਸੀਂ ਕੋਆਰਡੀਨੇਟਰ ਦੀ ਬੇਇੱਜ਼ਤੀ ਕੀਤੀ ਹੈ ਜਾਂ ਕੋਆਰਡੀਨੇਟਰ ਨੂੰ ਡਿਸਰਿਸਪੈਕਟ ਕੀਤਾ। ਅੱਜ ਤੱਕ ਮੈਂ ਕਦੇ ਕੋਆਰਡੀਨੇਟਰ ਨੂੰ ਡਿਸਰਿਸਪੈਕਟ ਨਹੀਂ ਕੀਤਾ, ਨਾ ਹੀ ਕੋਈ ਅੱਜ ਤੱਕ ਮੇਰੀ ਸਿੰਗਲ ਕੰਪਲੇਂਟ ਵੀ ਹੈ ਨਹੀਂ ਗੀ।
ਇਹ ਮਸਲਾ ਜੀ, ਅਸੀਂ ਸਾਰੀ ਮੈਨੇਜਮੈਂਟ ਨੇ ਇਹਨਾਂ ਦੇ ਖਿਲਾਫ ਕਾਫੀ ਕੰਪਲੇਂਟਸ ਆਈਆਂ ਸੀਗੀਆਂ, ਕੁਝ ਸਾਨੂੰ ਕੋਈ ਪ੍ਰੂਫ ਲੱਗੇ ਸੀ। ਅਸੀਂ ਉਹਦੇ ਵਾਸਤੇ ਇਹਨੂੰ ਨੋਟਿਸ ਦਿੱਤਾ ਵੀ ਸਾਨੂੰ 7 ਦਿਨ ਦਾ ਵੀ ਜੇ ਜਵਾਬ ਦਿੱਤਾ ਜਾਵੇ, ਇਹਦਾ ਸਾਰਾ ਕਲੀਅਰ ਕੀਤਾ ਜਾਵੇ, ਤਾਂ ਅਸੀਂ ਇਹ ਸਸਪੈਂਡ ਕੀਤਾ, ਨਾ ਕਿ ਇਹਨੂੰ ਕੱਢਿਆ ਗਿਆ। ਇਸ ਕਰਕੇ ਇਹਨਾਂ ਨੂੰ ਕੀਤਾ ਗਿਆ ਕਿਉਂਕਿ ਸਾਡੇ ਕੋਲ ਕੁਝ ਪ੍ਰੂਫ ਸੀਗੇ ਜਿਹੜੇ ਕਿ ਕੁਝ ਕੰਪਲੇਂਟਸ ਹੋਈਆਂ ਸੀਗੀਆਂ, ਤੇ ਉਹਦੇ ਕਰਕੇ ਇਹ ਕੀਤਾ ਗਿਆ ਸੀ।
ਫਿਰ ਕੋਈ ਨੋਟਿਸ ਇਹਨਾਂ ਨੂੰ ਭੇਜਤਾ?
ਇਹਨਾਂ ਨੂੰ ਨੋਟਿਸ ਕੱਲ੍ਹ ਦਿੱਤਾ ਗਿਆ ਜੀ ਤੇ ਉਹ ਇਹਨੂੰ 7 ਦਿਨ ਦਾ ਇਹਨੂੰ ਮੰਗਾਇਆ ਇਹਨਾਂ ਨੇ, ਯਾਨੀ ਕਿ ਲੈਣ ਤੋਂ ਪਹਿਲੇ ਕੋਈ ਸਾਰੀ ਵੀ 10-15 ਜਾਣੇ ਬੈਠੇ ਸੀ, ਉਹਨਾਂ ਸਾਹਮਣੇ ਕੈਮਰੇ 'ਚ ਸਾਡੇ ਕੋਲ ਪ੍ਰੂਫ ਹੈਗਾ। ਇਹਨੇ ਪਹਿਲਾਂ ਲੈਣਾ ਉਹ ਮਨਾ ਕਰਤਾ ਸੀਗਾ ਤੇ ਫਿਰ ਇੱਕ ਕਾਪੀ ਇਹਨਾਂ ਨੇ ਆਪਣੇ ਪਰਸ ਵੀ ਪਾਈ ਆ ਤੇ ਇਹਨਾਂ ਨੂੰ ਵੈਸੇ ਬਾਈ ਲੀਗਲੀ ਨੋਟਿਸ ਭੇਜਿਆ ਗਿਆ।
ਹੁਣ
ਉਹਨਾਂ ਦਾ ਕਹਿਣਾ ਹੈਗਾ ਹੈ ਕਿ ਉਹਨਾਂ ਦੇ ਰੂਮ ਦੇ ਤਾਲਾ ਤੋੜਿਆ ਗਿਆ ਹੈਗਾ, ਆਪਣਾ ਤਾਲਾ ਲਗਾਇਆ।
ਉਹ ਇਸ ਤਰ੍ਹਾਂ ਸੀਗਾ ਜੀ ਕਿ ਇਹਨਾਂ ਨੂੰ ਰੂਮ ਦੀ ਚਾਬੀ ਮੰਗੀ ਗਈ ਸੀ, ਸਾਡੇ ਕੋਲ ਰਿਕਾਰਡਿੰਗ ਹੈਗੀ ਆ। ਇਹਨਾਂ ਨੇ ਕਿਹਾ ਜੀ ਮੇਰੇ ਕੋਲ ਹੈ ਨਹੀਂ ਚਾਬੀ। ਇਸ ਕਰਕੇ ਸਾਨੂੰ ਤੋੜਨਾ ਪਿਆ, ਕਿਉਂਕਿ ਅਸੀਂ ਉਹਦੇ ਵਿੱਚ ਇੱਕ ਬਾਰੀ ਖੁੱਲ੍ਹੀ ਸੀਗੀ, ਥੋੜ੍ਹਾ ਰਿਪੇਅਰ ਕਰਾਉਣਾ ਸੀ। ਬਾਰੀ ਖੁੱਲ੍ਹੀ ਕਰਕੇ, ਕਿਉਂਕਿ ਬਾਹਰ ਪਿੱਛੋਂ ਬਾਹਰਲੀ ਮੇਨ ਬਾਰੀ ਉੱਧਰਲੀ ਖੁੱਲ੍ਹੀ ਪਈ ਸੀਗੀ, ਉਹ ਰਿਕਾਰਡ ਵੀ ਕੋਈ ਇੱਥੋਂ ਕੋਈ ਛੇੜਛਾੜ ਖਾਨੀ ਨਾ ਕਰੇ, ਇਸ ਕਰਕੇ ਅਸੀਂ ਉਹ ਲੋਕ ਲਵਾਇਆ।
ਦੋਸ਼ ਕਿਸ ਤਰ੍ਹਾਂ ਦੇ ਆ?
ਜਿਹੜੇ ਇਹਨਾਂ ਤੇ ਦੋਸ਼ ਲੱਗੇ, ਉਹਨਾਂ ਦੀ ਗੱਲ ਕਰ
ਉਹ ਇਹਨਾਂ ਨੂੰ ਰਿਟਨ ਦਿੱਤੇ ਗਏ ਆ, ਉਹ ਆਪੇ ਇਹਨਾਂ ਨੂੰ 7 ਦਿਨ ਦੇ ਵਿੱਚ ਆਪਣੇ ਆਪ ਦੇਣਗੇ।
ਅੱਜ ਇਹ ਕਹਿੰਦੇ ਸਾਨੂੰ ਅੰਦਰ ਵੀ ਨਹੀਂ ਵੜਨ ਦਿੱਤਾ ਗਿਆ ਹੈ।
ਨਹੀਂ, ਅੰਦਰ ਆਏ ਜੀ, ਸਾਰੇ ਗਏ, ਅੰਦਰ ਗਏ, ਸਵੇਰੇ ਗਏ ਆ, ਸ਼ਾਮ ਨੂੰ ਉਹਨੂੰ ਜਦੋਂ ਸਸਪੈਂਡ, ਫਿਰ ਅਸੀਂ ਕਿਵੇਂ ਅੰਦਰ, ਅਸੀਂ ਮੈਨੇਜਮੈਂਟ ਕੋਈ ਨਹੀਂ ਹੈਗਾ ਸਕੂਲ ਦੇ ਵਿੱਚ, ਕਿਵੇਂ ਚਲੇ ਜਾਣਗੇ ਅੰਦਰ?
ਕੋਈ ਇਸ ਕਲੇਸ਼ ਦਾ ਬੱਚਿਆਂ ਦੇ ਜਾਂ ਕਿਸੇ ਤੇ ਕੋਈ ਅਸਰ ਪੈਣ?
ਕਿਸੇ ਦਾ ਕੋਈ ਅਸਰ ਨਹੀਂ, ਅੱਜ ਸਾਰਾ ਐਜ਼ it is school ਲੱਗਿਆ। ਕਿਸੇ ਕੋਈ ਟੀਚਰ ਛੁੱਟੀ ਤੇ ਨਹੀਂ ਸੀ, ਕੋਈ ਬੱਚਾ ਕੋਈ ਛੁੱਟੀ ਤੇ ਨਹੀਂ ਸੀ। ਸਾਰਿਆਂ ਨੇ ਆਪਣੇ ਆਪ ਪੜ੍ਹਾਈ ਐਜ਼ it is ਉਵੇਂ ਕੀਤੀ ਗਈ। ਇਸੇ ਕਰਕੇ ਅਸੀਂ ਨਵਾਂ ਵਾਈਸ ਪ੍ਰਿੰਸੀਪਲ ਨਿਯੁਕਤ ਕਰਕੇ ਅੱਜ ਤੇ ਉਹਨੂੰ ਸਾਰੀ ਪਾਵਰਾਂ ਦਿੱਤੀਆਂ।
ਪ੍ਰਧਾਨ ਜੀ।
ਕੀ ਕੋਈ ਪਰਿਵਾਰ ਜਿਹੜੇ ਬੱਚੇ ਜਿਨ੍ਹਾਂ ਦੇ ਪੜ੍ਹਦੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਅਸੀਂ ਇਹੀ ਕਹਾਂਗੇ ਤੁਸੀਂ ਆਪਣੀ ਪੜ੍ਹਾਈ ਵੱਲ ਹੀ ਧਿਆਨ ਦਿਓ। ਸਕੂਲ ਬਿਲਕੁਲ ਸਹੀ ਹੈ, ਕੋਈ ਪ੍ਰੋਬਲਮ ਨਹੀਂ, ਕੋਈ ਕੁਛ ਨਹੀਂ। ਅਸੀਂ ਕੋਈ ਕਿਸੇ ਦੇ ਕੁਛ ਨਹੀਂ ਨੁਕਸਾਨ ਹੋਣ ਦੇ ਰਹੇ। ਅੱਜ ਤਾਂ ਸਗੋਂ ਫਾਇਦਾ ਕੀਤਾ, 25% ਲੋਕਾਂ ਦੇ ਕਿਤਾਬਾਂ 'ਚ ਫਾਇਦਾ ਕੀਤਾ, ਬੱਚਿਆਂ ਨੂੰ ਪੜ੍ਹਾਉਣ ਵਾਸਤੇ ਹੁਣ ਦਿੱਤਾ ਗਿਆ ਵੀ ਸਾਰੇ ਦੁਕਾਨਦਾਰ ਨੂੰ ਫਾਇਦਾ ਕੀਤਾ ਗਿਆ। ਇਹਨਾਂ ਬੱਚਿਆਂ ਨੂੰ 25%, ਨਾਲੇ ਅਸੀਂ ਟੀਵੀ ਲਿਆ ਕੇ ਦਿੱਤੇ ਉਹਨਾਂ ਨੂੰ ਪੜ੍ਹਾਈ ਵਾਸਤੇ, ਅੱਛੇ ਟੀਵੀ ਲਿਆ ਕੇ ਦਿੱਤੇ ਆ। ਤੇ ਇਸੇ ਪਾਸੇ ਯਾਨੀ ਕਿ ਵੀ ਬੱਚਿਆਂ ਦੇ ਫਾਇਦੇ ਵਾਸਤੇ, ਸਕੂਲ ਦੇ ਫਾਇਦੇ ਵਾਸਤੇ, ਸਕੂਲ ਨੂੰ ਅਪਗ੍ਰੇਡ ਕਰਨ ਵਾਸਤੇ ਕੀਤਾ ਗਿਆ।
ਕੀ ਆਉਣ ਵਾਲੇ ਸਮੇਂ ਦੇ ਵਿੱਚ ਸਰ ਇਹ ਚੀਜ਼ ਨੂੰ ਹੱਲ ਕੀਤਾ ਜਾ ਸਕਦਾ? ਕਿਉਂਕਿ
ਬਿਲਕੁਲ ਹੋਏਗਾ ਜੀ ਹੱਲ, ਗੁਰੂ ਸਾਹਿਬ ਬਾਬਾ ਫਰੀਦ ਸਾਹਿਬ ਜੀ ਦੀ ਮਿਹਰਬਾਨੀ ਹੈ, ਉਹਨਾਂ ਦੀ ਬਖਸ਼ਿਸ਼ ਆ ਸਾਰਾ ਕੁਝ। ਚੇਅਰਮੈਨ ਸਾਹਿਬ ਇੰਦਰਜੀਤ ਖਾਲਸਾ ਜੀ ਦੀ ਬਖਸ਼ਿਸ਼ ਆ, ਉਹਨਾਂ ਦਾ ਬੂਟਾ ਲੱਗਿਆ, ਨੀਹਾਂ ਬਹੁਤ ਤਕੜੀਆਂ ਤੇ ਬਹੁਤ ਵਧੀਆ ਹੱਲ, ਬੜੀ ਜਲਦੀ ਹੱਲ ਹੋਏਗਾ, ਐਸੀ ਕੋਈ ਗੱਲ ਨਹੀਂ।